ਬੈਕ ਟੂ ਦ ਚੈਨਲ ਗਾਇਸ ਪੌਣੇ 11 ਹੋ ਗਏ ਪਰ ਇਦਾਂ ਲੱਗਦਾ ਵੀ ਜਿੱਦਾਂ ਦਾ 7-8 ਵਜੇ ਹੁੰਦੇ ਕਿਉਂਕਿ ਬਾਹਰ ਮੌਸਮ ਥੋੜਾ ਅੱਧਾ ਦਾ ਹੀ ਆ ਤੇ ਪਾਪਾ ਨੇ ਆਂਦੀ ਨਹੀਂ ਕੋਲੀ ਹੈਗੀ ਤੇ ਵੈਸੇ ਵੀ ਇਦਾਂ ਲੱਗਦਾ ਵੀ ਮੌਸਮ ਤੇ ਪਾਪਾ ਇੱਧਰ ਕੰਮ ਕਰਦੇ ਪਏ ਆ ਪਾਪਾ ਕਹਿੰਦੇ ਬਾਅਦ ਚ ਦੁਕਾਨ ਖੋਲੂਗਾ ਕਿਉਂਕਿ ਬਾਹਰ ਹਵਾ ਚੱਲਦੀ ਆ ਤੇ ਫਿਰ ਪਾਪਾ ਕਹਿੰਦੇ ਮੈਂ ਚਾਹ ਨੂੰ ਪੈਂਦੀ ਆ ਤੇ ਫਿਰ ਸਾਲ ਦੀ ਕੰਮ ਮਮਾ ਹੈਲੋ ਗਾਇਸ 22 ਮਾਚ ਮਟਰਾਂ ਦੀ ਸਬਜ਼ੀ ਬਣਾਉਣ ਲੱਗੀ ਆ ਵਿੱਚ ਦੇਖਦੇ ਆ ਫਿਰ ਕੀ ਪਾਉਣਾ ਹੈ ਆਹੋ ਕਿਉਂਕਿ ਆ ਪਾਪਾ ਪੁੱਛ ਕੇ ਆਏ ਸੀਗੇ ਕਿ ਆਪਣੀ ਵੀਰ ਉਹ ਮਤਲਬ ਉਹ ਕਾਂਤੀ ਪੁੱਛ ਕੇ ਆਏ ਸੀਗੇ ਤੇ ਉਹ ਕਹਿੰਦੇ 11 ਵਜੇ ਮਿਲਣਾ ਮਤਲਬ ਪਾਣੀ ਕਹਿ ਰਹੇ ਤਾਂ ਹੋ ਗਿਆ ਤੇ 15 ਮਿੰਟ ਬਾਅਦ ਸ਼ਾਇਦ ਪਾਪਾ ਜਾਉਗੇ ਸੱਜੜ ਗਿਆ ਤੇ ਨਾ ਆਨ ਸਾਡੇ ਟੀਵੀ ਲੈਣੇ ਭਰ ਇਹ 2-3 ਸਾਲ ਹੋ ਗਏ 2.5 ਸਾਲ ਤੇ ਨਾ ਇਹਦੀ ਨਾ ਹੋਣੀ ਸੀ ਲਾਏ ਪੇਪਰ ਜਿਹੜੇ ਸਾਈਡ ਐਤ ਲੱਗੇ ਹੁੰਦੇ ਆ ਪ੍ਰੋਟੈਕਸ਼ਨ ਵਾਸਤੇ ਤੇ ਨਾ ਅ ਅੱਜ ਨਾਲ ਮੈਂ ਸਫਾਈ ਕਰ ਦਿੱਤੀ ਸੀ ਮਤਲਬ ਮੈਨੂੰ ਸਾਫ ਕਰ ਦਿੱਤੀ ਸੀ ਮੈਂ ਮਮਾ ਮੈਂ ਲਾ ਦਿੱਤਾ ਤੇ ਪਹਿਲਾਂ ਨਹੀਂ ਸੀ ਲਾਇਆ ਉਹ ਹੁਣ ਨਾਲ ਮੈਂ ਮਮਾ ਨੂੰ ਨਵੀਂ ਦੇ ਬਚੀਏ ਲਾਇਆ ਕਿਉਂ ਨਾ ਤੇ ਆ ਦੇਖੋ ਆ ਸਾਰੀ ਟੇਪ ਮੈਂ ਲਾ ਦਿੱਤੀ ਮਮਾ ਕਹਿੰਦੇ ਲਾ ਦੇ ਮੈਨੂੰ ਲੱਗਿਆ ਸੀ ਮਮਾ ਕਹੋਗੇ ਨਹੀਂ ਲਾ ਵੀ ਮਤਲਬ ਥੋੜਾ ਜ਼ਿਆਦਾ ਟਾਈਮ ਸੁਰੱਖਿਅਤ ਰਹੂਗਾ ਤੇ ਸਾੜੀ ਉੱਤੇ ਜਿਹੜੇ ਜਿਹੜੇ ਸਾਡੇ ਮਤਲਬ ਉੱਤੇ ਕਮਰੇ ਤੇ ਦਰਵਾਜ਼ੇ ਲੱਗੇ ਹੋਏ ਨੇ ਉਹਨਾਂ ਦੇ ਵੀ ਉਦੀ ਪੇਪਰ ਲੱਗਾ ਹੋਇਆ ਹੈ ਉਹਨਾਂ ਤੇ ਨਹੀਂ ਲਾਇਆ ਹੋਇਆ ਤੇ ਮਮਾ ਕਹਿੰਦੇ ਸੀਗੇ ਕਿ ਦੀਵਾਰੀ ਤੇ ਲਾਵਾਂਗੇ ਪਾਰੇ ਨਾ ਸੀ ਲੈਨੀ ਉਹ ਤੇ ਸ਼ਾਇਦ ਲਾਵਾਂਗੇ ਸ਼ਾਇਦ ਨਹੀਂ ਪਰ ਇਹਦਾ ਲਾ ਦਿੱਤਾ ਮਮਾ ਕਹਿੰਦੇ ਇਹਦੀ ਅਸਲੀ ਲੁੱਕ ਹੁਣ ਨਿਕਲ ਕੇ ਆਈ ਆ ਗਾਇਜ਼ ਹੁਣੀ ਅੰਕਲ ਆਏ ਸੀਗੇ ਤੇ ਹਨਾ ਉਹ ਆ ਸਹੀ ਕਰਕੇ ਗਏ ਕਿਉਂਕਿ ਜਿਹੜਾ ਇਹਦੇ ਦਰਵਾਜਾ ਨੂੰ ਅੜਦਾ ਸੀਗਾ ਇੱਥੋਂ ਆਵਾਜ਼ ਵੀ ਆਉਂਦੀ ਸੀ ਜਦੋਂ ਖੁੱਲਦਾ ਸੀ ਅੱמא ਆਦਾ ਫੇਰ ਹੁੰਦਾ ਗਾਇਜ਼ ਜਿੱਦਾਂ ਕੀ ਪਹਿਲਾ ਵਾਲੀ ਕਲਿੱਪ ਚ ਮੈਂ ਤੁਹਾਨੂੰ ਦਿਖਾਇਆ ਕਿ ਆ ਅੜਦਾ ਸੀ ਨਾ ਹੁਣ ਅੰਕਲ ਹਲੇ ਗਏ ਨਹੀਂ ਸੀਗੇ ਪੂਰੀ ਤਰ੍ਹਾਂ ਮਤਲਬ ਬਾਰੀ ਸੀਗੇ ਤੇ ਦੁਬਾਰਾ ਸੀ ਕਰਵਾ ਲਿਆ ਹੋਣੀ ਅੱਡ ਦਵਿਆ ਬੰਦੇ ਮਾਰੇ ਮੋਟਾ ਤਾਂ ਹੋਊਗਾ ਕਹਿੰਦੇ ਮੈਂ ਇੰਨਾ ਨਹੀਂ ਹੋਊਗਾ ਗਾਇਜ਼ ਨੀਸ਼ਾ ਆ ਗਈ ਆ ਤੇ ਨੀਸ਼ਾ ਦੱਸ ਕਿਹਦੇ ਸਾਹ ਸਹੀ ਹੁਣ ਹਾਂ ਪਰ ਮੈਂ ਥੱਲੇ ਬੋਲਾਉ ਦਵਾਂ ਹੂੰ ਕੋਈ ਚਾਹੀਏ ਨਾ ਹੈ ਮੇਰੇ ਵਾਲ ਖਿਲਰੇ ਰਹੇ ਹੈਂ ਵਾਲ ਖਿਲਰੇ ਰਹੇ ਮੇਰੇ ਕੋਈ ਨਾ ਪਨੀਰ ਖਾ ਲਓ ਗਾਇਜ਼ ਟਲੇਆ ਹੋਇਆ ਵੈਸੀ ਸਵਾਦ ਵਾਲਾ ਹੈ ਨਾ ਹਮ ਨਾਈਸ ਮਮਤਾ ਕਿ ਬੋਕ ਨਹੀਂ ਹੁੰਦੀ ਆ ਕਿਉਂਕਿ ਉਹ ਕੱਚਾ ਹੈ ਜਿਹੜਾ ਉਹਦੀ ਮਤਲਬ ਪਾ ਦਿੰਦੇ ਨੇ ਕੀ ਉਹ ਸਾਰੀ ਫੈਮਿਲੀ ਨੂੰ ਪਸੰਦ ਨਹੀਂ ਯੈਸ ਬਸ ਵੈਸੇ ਵੀ ਨਹੀਂ ਖਾਂਦੀ ਮੇਰੇ ਪਾਪਾ ਨੂੰ ਨਹੀਂ ਪਤਾੰਦਾ ਪਾਪਾ ਤਾਂ ਨਹੀਂ ਬਸਾਂਦੋ ਕੀ ਕੱਚਾ ਪਨੀਰ ਪਾ ਲੈਣਾ ਕੱਚਾ ਪਨੀਰ ਹਾਂ ਜਿਵੇਂ ਜਿੱਦ ਦੇ ਪਾਉਂਦਾ ਮੇਰੇ ਨਾਲ ਪਾਪਾ ਨੇ ਤਾਂ ਸਮਝੀ ਵੀ ਆਈ ਪਹਿਲਾਂ ਪਹਿਲਾਂ ਮੈਂ ਤਾਂ ਖਾ ਲੈਣੀ ਆ ਮੈਨੂੰ ਤਾਂ ਸਹੀ ਲੱਗਦਾ ਹੁੰਦਾ ਹਾਂ ਉਹ ਸਾਹੀਪ ਨਹੀਂ ਜੀ ਜਿਆਦਾ ਵਧੀਆ ਲੱਗਦਾ ਹਮ ਜੋ ਕੇ ਸੀਗਾ ਤੇ ਕਰ ਬਣਾਇਆ ਨਹੀਂ ਜਿਹੜੀ ਸਾਹੀ ਫੀਲ ਲਈ ਕਰੇ ਨਹੀਂ ਨਹੀਂ ਇੱਕ ਦੋ ਵਾਰ ਮਮਾ ਨੇ ਬਣਾਇਆ ਸੀ ਪਰ ਉਦਾਂ ਨਾ ਨਹੀਂ ਬਣਾਇਆ ਸੀ ਮਮਾ ਤਾਂ ਜਿੱਦ ਲਉ ਗਰੇਵੀ ਜੀ ਵੜਾ ਹੁੰਦਾ ਹੈ ਮਮਾ ਦੱਸਾ ਚਾਹਦੇ ਦੱਸ ਦੇ ਦਾਤ ਦੇ ਕੇ ਮਮਾ ਪਾਪਾ ਸਾਈਡ ਲਿਓ ਮਾੜੇ ਪਾਣੀ ਕਦੇ ਪਾਣੀ ਨਹੀਂ ਪਾਪਾ ਕਦੇ ਨਹੀਂ ਹਮੇਸ਼ਾ ਦੇਖਾਣੇ ਤੁਸੀਂ ਮਮਾ ਅੰਦਰ ਨਾ ਸਾਹੀ ਪਨੀਰ ਦੀ ਗੱਲ ਹੁੰਦੀ ਸੀ ਮਨੀਸ਼ਾ ਕਹਿੰਦੀ ਮਮਾ ਨੇ ਸਵਾਲ ਨਹੀਂ ਬਣਾਇਆ ਉਦੋਂ ਕਰ ਜਦੋਂ ਤੁਸੀਂ ਬਣਾ ਸੀ ਨਾ ਇੱਕ ਦੋ ਵਾਰ ਪਹਿਲਾਂ ਗਰਸ ਨਾਲੇ ਖਾ ਲੈਂਦੀ ਹੈ ਨਾਲੇ ਸਵਾਦ ਲਾਉਂਦੀ ਹੈ ਦੇਖ ਲਓ ਆਹੋ ਨਾਲੇ ਕਮੀਆਂ ਘੜਦੀ ਆ ਮਾਂ ਤੂੰ ਅੱਗੇ ਚਕੇ ਬਈ ਪਰ ਅੱਗੇ ਮੱਛਲੀ ਨਹੀਂ ਹੈ ਨਾ ਪਾਪਾ ਨਹੀਂ ਜੀ ਮੈਂ ਕੋਈ ਉਹ ਥੋੜੋ ਮੈਂ ਕਾ ਮੋਲੀ ਕਾ ਥੋੜੋ ਹੈਂ ਕਿੰਦਾ ਸਟicker ਨਾਲਸਾ ਚਿੜੀ ਦਾ ਆ ਦੇ ਇਹ ਤੋਂ ਸਾਰੇ ਸਟicker ਲਾਤੇ ਹੋਏ ਇੱਕ ਸੋਨੇ ਦੇ ਸੀਗੇ ਜਿਹੜਾ ਨਾ ਦੱਖਣ ਦਵੇ ਤੈਨੂੰ ਕਿਉਂ ਲਾਇਆ ਬਲਾ ਹੁਣ ਅਜੀਬ ਜਿਹਾ ਲੱਗਦਾ ਬਿਆ ਅਸਲੀ ਲੁੱਕ ਤਾਂ ਹੁਣ ਆਈ ਆ ਉਹ ਤਾਂ ਹੁਣ ਆਈ ਆ ਇਹ ਨਿਸ਼ਾਨ ਪਿਆ ਹੋਇਆ ਹੂੰ ਕੋਈ ਨਾ ਹੂੰ ਤੇ ਸਹੀ ਲਾਦੀ ਮਮਾ ਨੇ ਕਿਹਾ ਸੀ ਮੈਨੂੰ ਆਪਣੇ ਮੂੰਹ 'ਚ ਮਮਾ ਕਹਿੰਦੇ ਲਾ ਹਾਂ ਇਹ ਤਾਂ ਅੱਗੇ ਮਮਾ ਕਦੇ ਕਹਿੰਦੇ ਨਹੀਂ ਹੁੰਦੇ ਕਿ ਮਤਲਬ ਬੰਦਾ ਸਟicker ਵਗੈਰਾ ਕਦੇ ਲਾਉਣ ਨੂੰ ਮਿੱਟੀ ਵਗੈਰਾ ਪੈ ਗਈ ਸੀ ਤਾਂ ਮੈਂ ਕਹਤਾ ਹੁੰਦਾ ਨਾ ਫਸੇ ਉੱਤਰ ਹੀ ਜਾਂਦੇ ਪੈਸੀ ਗਾਈਸ ਹੁਣ ਨਾ ਸ਼ਾਮ ਦੇ 4:00 ਵੱਜ ਚੁੱਕੇ ਆ ਤੇ ਮੇਰੇ ਊੜੇ ਊੜੇ ਵਾਲਾਂ ਨੂੰ ਨਿਗੋਰ ਕਰਿਓ ਕਿਉਂਕਿ ਅੱਜ ਮੇਰੇ ਵਾਲੇ ਤਾਂ niche ਸਟਕ ਹੁੰਦੇ ਨੇ ਪੇ ਊੜੇ ਊੜੇ ਇਹ ਚਲੋ ਕੋਈ ਨਹੀਂ ਤੇਣਾ ਅੱਜ ਮम्मा ਡਰੈਸਿੰਗ ਟੇਬਲ ਮੋਰੇ ਵਾਲ ਮੁੰਦੇ ਪੇ ਅੰਮਾ ਮੈਂ ਕਿ ਆਪਾ ਵੀ ਲੜੀਏ ਡਰੈਸਿੰਗ ਟੇਬਲ ਦੀ ਫੀਲਿੰਗ ਡਰੈਸਿੰਗ ਟੇਬਲ ਤਾਂ ਪਹਿਲਾਂ ਵੀ ਸੀ ਪਰ ਮੈਂ ਕਦੀ ਸੈਰੀ ਨਹੀਂ ਵਾਇਆ ਤੇ ਮੋਰੇ ਹਾਂ ਨਾਲੇ ਛੋਟਾ ਸੀਗਾ ਹਾਂ ਇਹ ਵੱਡਾ ਮੈਂ ਕਿ ਚਲ ਦੇਖ ਲੈਣੇ ਤੇ ਇਹਦਾ ਨਵਾਂ ਨਵਾਂ ਚ ਆਇਆ ਨਾ ਸਾਰਿਆਂ ਨੂੰ ਇਸ ਲਈ ਮਮਾ ਨੇ ਇਹਦੇ ਮੋਰ ਬਹਿ ਕੇ ਵਾਲ ਬੋਦੇ ਤੇ ਪਹਿਲੀ ਵਾਰ ਹੀ ਬਣੇ ਕੇ ਆਪਣੇ ਤੋਂ ਮਮਾ ਇਹਦੇ ਮੋਰ ਬਹਿ ਕੇ ਨਹੀਂ ਤਾਂ ਮਮਾ ਨੂੰ ਪੜੀ ਕੋਤਲਾ ਪਤਾ ਮਮੋ ਦੇ ਵਾਲ ਨੇ ਹੁੰਦੇ ਆ ਗਾਇਸ ਮੈਂ ਤਾਂ ਸ਼ੀਸ਼ਾ ਦੇਖ ਕੇ ਵੀ ਨਹੀਂ ਬੋਂਦੀ ਉਹ ਵੈਸੇ ਸਿੱਧਾ ਵਾਲ ਨਹੀਂ ਹੁੰਦੀ ਕਿਉਂਕਿ ਤੁਹਾਨੂੰ ਐਕਸਪੀਰੀਅੰਸ ਤਾਂ ਪੜੀ ਕੋਤਲਾ ਚੱਕਿਆ ਚਲੋ ਜੀ ਸਿੱਧਾ ਹੀ ਸਿਰ ਬੋਣਾ ਹੁੰਦਾ ਕਿਹੜਾ ਉੱਥੇ ਬਹੁਤ ਕੁਝ ਕਰਨਾ ਹੁੰਦਾ ਆਪਾਂ ਹਮ ਜੀ ਮਮਾ ਨੂੰ ਪਤਾ ਆ ਵੀ ਮਤਲਬ ਮਮਾ ਨੂੰ ਗੱਤ ਕਹਨੀ ਹੁੰਦੀ ਤਾਂ ਆਬਵੀਅਸਲੀ ਮਮਾ ਨੂੰ ਸ਼ੀਸ਼ਾ ਦੇਖਣ ਦੀ ਲੋੜ ਨਹੀਂ ਪੈਂਦੀ ਤੇ ਇਸ ਲਈ ਮਮੋ ਦੇ ਵਾਲ ਨੇ ਹੁੰਦੇ ਤਾਂ ਅੱਜ ਮਮਾ ਕਹਿੰਦੇ ਵੀ ਸ਼ੀਸ਼ੇ ਮੋਰ ਪੰਨੀ ਆ ਚਲ ਮਮਾ ਸ਼ੀਸ਼ ਗਾਈ ਸੇ ਹੈ ਵੈਸੇ ਦਾ ਉਸੀ ਦੁਕਾਨ ਦੇ ਵਾਸਤੇ ਕਸਟਮਰ ਲੈ ਲੈਂਦਾ ਉਹ ਟਰਾਈ ਕਰਦੇ ਆ ਨਾ ਫਿਰ ਉਹਨਾਂ ਨੂੰ ਆਪਣੀ ਪੂਰੀ ਲੁੱਕ ਨਹੀਂ ਦੀਦੀ ਹੁੰਦੀ ਹਾਂ ਫੇ ਨਾ ਇਸ ਕਰਕੇ ਉਹ ਪੂਰੀ ਲੁੱਕ ਦੇਖਣੇ ਇਸ ਕਰਕੇ ਲੈਂਦਾ ਸੀ ਹੂੰ ਇਸ ਲਈ ਇਹ ਚ ਵੱਡਾ ਸ਼ੀਸ਼ਾ ਆ ਤੇ ਚਲੋ ਵਧੀਆ ਸਾਡੇ ਘਰ ਦੇ ਕੰਮ ਵੀ ਆ ਜਾਊਗਾ ਦੁਕਾਨ ਦੇ ਕੰਮ ਵੀ ਆ ਜਾਊਗਾ ਹਨਾ ਮਾ ਦੋ ਕੰਮ ਆਣਾ ਹੈ ਬੜਾ ਵਧੀਆ ਆ ਤੇ ਇਹ ਚ ਕਾਫੀ ਜ਼ਿਆਦਾ ਸਮਾਨ ਵੀ ਰੱਖ ਹੋਇਆ ਨਾ ਹਜੇ ਤਾਂ ਖਾਲੀ ਅੰਦਰ ਉਹ ਸਾਰਾ ਤਾਂ ਦੋ ਹਨੀ ਜਿੱਦਾਂ ਕਿ ਆ ਦੇਖੋ ਅੰਦਰ ਸਾਰਾ ਖਾਲੀ ਹੈ ਹਜੇ ਮਸਿੱਧੇ ਰੱਖਿਆ ਹੋਇਆ ਘੜੀ ਵਾਰਾ ਹੋਰ ਕੁਛ ਨਹੀਂ ਗਾ ਨੀਚੇ ਮੇਰੇ ਸਦਾ ਦਾ ਖਾਲੀ ਗੋਲਕ ਜਿਹੜਾ ਕਦੇ ਭਰਦਾ ਹੀ ਨਹੀਂ ਹੋ ਜਾ ਸਮਾਨ ਨਹੀਂ ਰੱਖਿਆ ਪਪਾ ਕਿੱਥੇ ਗਏ ਪਪਾ ਕਹੇ ਵਾਲ ਕਟੋ ਹਾਂ ਪਪਾ ਵਾਲ ਕਟਣ ਗਏ ਆ ਮੈਂ ਕਿਹਾ ਅੱਜ ਸੰਡੇ ਆ ਤੇ ਅੱਜ ਤੁਸੀਂ ਵਾਲ ਕਟਾ ਲਓ ਪਪਾ ਦੇ ਵਾਲ ਤਾਂ ਕਾਫੀ ਜਿਆਦਾ ਵਧੇ ਹੋਏ ਸੀ ਤੇ ਆਪਾਂ ਇੱਥੇ ਕੇ ਚਲੋ ਕਟਾਈ ਲਓ ਸੀ ਨਾ ਤੇ ਉਹ ਬੁਰੇ ਚ ਲੱਗਦੇ ਵਧੇ ਤੇ ਪਪਾ ਕਟਾਉਣਗੇ ਆਪਾਂ ਕਹਿੰਦੇ ਅੱਜ ਕੜਮਕ ਕੱਲ ਕਟਾਲਮਾ ਅੱਜ ਕੇ ਵੀ ਅੱਜ ਹੀ ਕਟਾ ਲਉ ਤੇ ਹੁਣ ਪਪਾ ਬਾੜ ਕਟਾਉਣ ਗਏ ਤੇ ਮੋਨ ਉੱਤੇ ਗਈ ਆ ਗਾਇਸ ਪਪਾ ਆ ਗਿਆ ਹੀਰੋ ਬਣ ਕੇ ਪਪਾ ਤੇ ਖਾਓ ਇਹ ਤਾਂ ਬਾਲ ਕਟਾ ਦੇ ਫਿਰ ਯੈਸ ਅਮਮ ਦੇਖ ਚੱਕਾ ਕਰੋ ਇਧਰ ਤੋਂ ਨਾਈਸ ਨਾਈਸ ਬੜੀਆ ਠੀਕ ਹੈ ਹਮ ਗਾਇਸ ਦੇਖਿਆ ਅੱਜ ਸੰਡੇ ਆ ਮੈਂ ਕਿਹਾ ਸੀ ਮਾਸਟਰ ਜੀ ਤੁਸੀਂ ਬਾਲ ਕਟਾਇਓ ਕਿਉਂਕਿ ਸੰਡੇ ਬਿਲਕੁਲ ਫਰੀ ਹੁੰਦਾ ਹੈ ਲੋਕੀ ਆਉਣ ਜਾਣੀ ਕਰਦੇ ਆ ਇਸ ਕਰਕੇ ਨਾਈਆਂ ਕੋ ਟਾਈਮ ਹੁੰਦਾ ਆ ਯੈਸ ਤੇ ਹੁਣ ਮम्मा ਲਿਬਲਿਸਟਿਕ ਵੀ ਲਾ ਲਈ ਬਿੰਦੀ ਵੀ ਲਾਈ ਤੇ ਇੰਦੀ ਵੀ ਲਾਈ ਤੇ ਸੰਦੂਰ ਵੀ ਪਾ ਲਿਆ ਨਾ ਮਮਾ ਹੋਰ ਥੋੜਾ ਜਿਹਾ ਮम्मा ਨੇ ਸ਼ਿੰਗਾਰ ਕਰ ਲਿਆ ਹਨ ਕਿਉਂਕਿ ਮम्मा ਘੜਾ ਕਿਹੜਾ ਬੰਦਾ ਇਤਨਾ ਜ਼ਿਆਦਾ ਕਿਤੇ ਜਾਣੇ ਨਹੀਂ ਸਾਨੂੰ ਇਹਨੇ ਵਿਆਹ ਵਗੈਰਾ ਹੁੰਦੇ ਆ ਤੇ ਜਿਹੜਾ ਮੇਕਅਪ ਹੁੰਦਾ ਫਿਰ ਵੇਸ਼ ਹੁੰਦਾ ਮਮਾ ਕਹਿੰਦੇ ਇਸੀ ਕਾ ਮਮਾ ਲਾ ਲਿਆ ਕਰੋ ਹਨਾ ਮਮਾ ਤਾਂ ਵੇਸ਼ ਨਹੀਂ ਹੋਊਗਾ ਯੈਸ ਮਮਾ ਔਰ ਗਾਇਸ ਮੈਂ ਬੋਤਾ ਨਹੀਂ ਲੈਂਦੀ ਹੁੰਦੀ ਸਿਰਫ ਵਰਤ ਤੇ ਲੈਣੀ ਹੁੰਨੀ ਆ ਹਾਂ ਤੇ ਫਿਰ ਉਹ ਵੀ ਪਿਆ ਰੰਦਾ ਜੇ ਨਹੀਂ ਵਰਤਦੇ ਤਾਂ ਪਿਆ ਰੰਦਾ ਮੱਕ ਕੱਢਦੀ ਘਟਾ ਕਿਉਂਕਿ ਦੁਕਾਨ ਦੇ ਕੰਮ ਚ ਨਾ ਕੀ ਟਾਈਮ ਹੁੰਦਾ ਹਾਂ ਤੇ ਅਸੀਂ ਕਿ ਮम्मा ਵਰਤ ਲਿਆ ਕਰੋ ਹੰਡਮ ਤੰਮ ਲਾ ਰਹੇ ਹੁੰਦੇ ਹੋ ਜਿਹੜੀ ਪਿਸਟਿਕ ਜਿਹੜੀਆਂ ਮਲੋ ਕੋ ਮੰਜੇ ਰੰਗ ਹੁੰਦੇ ਤੇ ਅਸੀਂ ਤੇ ਕੱਢ ਕੇ ਰੱਖਿਆ ਹੋਇਆ ਸੀਸਾ ਸੀਸਾ ਤੇ ਗਾਇਸ ਮੈਂ ਪੂਰੀ ਬਲੂ ਬਣੀ ਹੋਈ ਆ ਮੇਰੇ ਬੂਟ ਵੀ ਬਲੂ ਮੇਰਾ ਸੂਟ ਵੀ ਬਲੂ ਮੇਰੀ ਕੋਟੀ ਵੀ ਬਲੂ ਇਹ ਕੋਟੀ ਮੇਰੀ ਗਾਇਸ ਮਮਾ ਨੇ ਬਣਾਈ ਸੀ। ਲੇਖੋ ਬਦਾਲ ਨੂੰ ਅੰਦਰਲੇ ਸੀ ਜਿੱਤੇ ਦਬੋਣੇ ਆ। ਉਹ ਜੀ ਸਾਫ ਸਾਫ ਮੈਂ ਕੋਟੀ ਬਣਾਈ ਆ। ਦੇਖੋ ਗਾਇਸ ਨੋਣੀ ਆ ਕਿਦਾਂ ਦਾ ਲੱਗਾ ਮੇਰਾ ਵਰਕ। ਸੋਣੀ। ਦੇਖੋ ਮਨੀਸ਼ਾ ਤੇ ਜਨੀਆਂ ਦਨੀਆਂ ਬਹੁਤ ਨਹੀਂ ਟੈਂਟ ਟੈਂਟ ਕੋਟੀਆਂ ਬਣਾਈਆਂ ਮੈਂ। ਹਾਂ। ਬੜੀਆ। ਬੜੀਆ ਬਣਾਈ ਮਨ ਗਾਇਸ ਮਿਸ ਮੋਨਾ ਵੀ ਆ ਚੁੱਕਿਆ ਆਪਣੇ ਨਾਲ ਮੌਜੂਦ ਨੇ। ਹੌਟ ਕੁਰਸੀ ਤੇ। ਫਿਲਹਾਲ ਤਾਂ ਕੁਰਸੀਆਂ ਕੋਲ ਈ ਆ ਕਿਉਂਕਿ ਠੰਡ ਆ ਚੁੱਕੀ ਆ। ਤੇ ਹਣ ਮੋ ਨਵੇਂ ਰਹਾ ਸਿਰ ਤੇ ਤੇਲ ਲਾਉਗੀ ਨਾਲੇ ਮ사ਜ ਕਰੂਗੀ ਤੇ ਨਾਲੇ ਮੇਰੇ ਸਿਰ ਪਾਉਗੀ ਫੁੱਲ ਮੈਨੂੰ ਟ੍ਰੀਟਮੈਂਟ ਦੋਗੇ ਹਣ ਮੋ ਨਾ ਵੀਆਈਪੀ ਸਸਤਾ ਵੀਆਈਪੀ ਟ੍ਰੀਟਮੈਂਟ ਦੋਗੇ ਮਨਾ ਯੈਸ ਮੈਂ ਮੋਨਰ ਕੇ ਬਣਾ ਰਹੀ ਹਾਂ ਰੀਲ ਬਣਾਈਏ ਜਿੱਤੇ ਆਪਾਂ ਪਿਛੇ ਲਾਵਾਂਗੇ ਜਸਟ ਫਨਲੀ ਦੇ ਤੂੰ ਮੋਨਰ ਕੋਈ ਮੇਰੇ ਕਾਲ ਦਾ ਜਵਾਬ ਹੀ ਨਹੀਂ ਦਿੱਤਾ ਮੇਰੀ ਬੇਇੱਜ਼ਤੀ ਹੋ ਗਈ ਤੂੰ ਬੋਲੀਗਾ ਤੇ ਨਹੀਂ ਮੋਨਰ ਬੱਸ ਹੈ ਐਸੀ ਐਸੀ ਤੇ ਹਣ ਤੇਲ ਹਣ ਲੱਦ ਪਿਆ ਗੈਸ ਸੀ ਸਰੋਂ ਦਾ ਤੇਲ ਹੀ ਲਾਣੇ ਹੁਣ ਤੁਸੀਂ ਕਿਹੜਾ ਲਾਉਣੇ ਹੋ ਨੇ ਘਾਟੇ ਕਰਕੇ ਤਾਂ ਸੀ ਤੁਸੀਂ ਕਿਹੜੇ ਵੀ ਦਸੀ ਹੋੜਾ ਸੀ ਨੇ ਮਤਲਬ ਲਾਉਂਦੇ ਹੁਣ ਇਹ ਆ ਉਹਦਾ ਨਾਰੀਅਲ ਦਾ ਲਾਉਂਦੇ ਮੈਨੂੰ ਹਾਂ ਬਹੁਤ ਸਾਰੇ ਲੋਕ ਮਤਲਬ ਅਸੀਂ ਨਾ ਜਿਹਦਾ ਕੋਈ ਸਮੈਲ ਵਾਲਾ ਤੇਲ ਨਹੀਂ ਵਰਤੀਦਾ ਅਸੀਂ ਸਰੋਂ ਦਾ ਤੇਲ ਹੀ ਵਰਤੀਦਾ ਮਤਲਬ ਇਹਦੀ ਵੀ ਸਮੈਲ ਹੁੰਦੀ ਆ ਮਤਲਬ ਉਹ ਵਾਲੀ ਨਹੀਂ ਹੁੰਦੀ ਮਤਲਬ ਉਹ ਵਾਲੀ ਸੈਰ ਨੂੰ ਪਹਿਨਣਾਂ ਦੀ ਸੈਰ ਨੂੰ ਪਹਿਨਣ ਵਾਲੀ ਵੀ ਮਤਲਬ ਜਿੱਦੋਂ ਖੁਸ਼ਬੂਦਾਰ ਸਮੈਲ ਨਹੀਂ ਹੁੰਦੀ ਇਹਦੀ ਮਤਲਬ ਹੁੰਦੀ ਤੇਲ ਵਾਲੀ ਸਮੈਲ ਹੁੰਦੀ ਹੈ ਤੇ ਅਸੀਂ ਇਹੀ ਲਾਉਂਦੇ ਮਮਾ ਨੇ ਵੀ ਇਹੀ ਲਾਇਆ ਤੇ ਲਾਉਂਦੇ ਤੇ ਮਮਾ ਵੀ ਕਹ ਯਕੀ ਮਤਲਬ ਓਮਲਾ ਜੁਡ ਨੇਚਰਲ ਚੀਜ਼ ਹੈ ਨੇਚਰਲੀ ਹੁੰਦੀ ਹੈ ਹਨਾ ਉਹਨਾ ਨਾਲੇ ਇਹ ਅਸੀਂ ਤੇਲ ਬੋਤਲਾ ਵਾਲਾ ਨਹੀਂ ਹੁਣ ਲਿਆਉਣੇ ਹੁੰਨੇ ਇਹ ਹੱਥ ਦਾ ਕੱਢਿਆ ਹੋਇਆ ਹੱਥ ਦਾ ਕੱਢਿਆ ਨਹੀਂ ਮਸ਼ੀਨ ਦਾ ਕੱਢਿਆ ਪਰ ਸ਼ੀ ਦਾ ਉਹ ਪੀੜਾ ਹੋਮੇਡ ਨਹੀਂ ਕਹੋ ਸ਼ਾਪ ਮੇਡ ਕਹੋ ਸ਼ਾਪ ਮੇਡ ਜਿਹਦੇ ਚੱਕੀ ਦਾ ਚੱਕੀ ਤੋਂ ਜਿਹੜਾ ਨਿਕਲਦਾ ਨਾ ਉਹ ਆਪੇ ਹੋਵੇ ਮੈਂ ਕਹਾਂ ਤਾਂ ਨੇਚਰਲ ਤਰੀਕੇ ਨਾਲ ਬਣਾਉਂਦੇ ਉਹ ਪਿਓਰ ਆ ਮਤਲਬ ਪਿਓਰ ਆ ਤੇ ਇਹ ਵਧੀਆ ਹੈ ਇਸ ਲਈ ਅਸੀਂ ਇਹ ਤੇਲ ਲਾਉਨੇ ਆ ਤੇ ਇਹ ਬੜਾ ਵਧੀਆ ਹੁੰਦਾ ਇਹਨਾਂ ਬਾਲ ਚਿੱਟੇ ਨਹੀਂ ਹੁੰਦੇ ਨਾ ਅਮਾ ਮੰਮਾ ਦੇ ਵੀ ਨਹੀਂ ਵਾਲ ਚਿੱਟੇ ਤੇ ਮੰਮਾ ਇਹ ਹੀ ਲਾਉਂਦੇ ਹੈਗਾ ਪਤਾ ਨਹੀਂ ਗੇ ਹਰੇ ਤੱਕ ਤਾਂ ਨਹੀਂ ਗੇ ਮੰਮਾ ਕੋਈ ਕਲਰ ਵੀ ਨਹੀਂ ਯੂਜ਼ ਕਰਦੇ ਨਾ ਮੰਮਾ ਦੇ ਕਾਲੇ ਵਾਲਾ ਦਾ ਰਾਜ ਸਰੋਂ ਦਾ ਤੇਲ ਬੜਾ ਵਧੀਆ ਹੁੰਦਾ ਹੈ ਤੇ ਜੀ ਇਸ ਲਈ ਸਰੋਂ ਦਾ ਹੀ ਲਾਉਂਦੇ ਕੁੜੀਆਂ ਕਹਿੰਦੇ ਹੁਣ ਹੋਰ ਤੇਲ ਲਾ ਕੋਈ ਇਹ ਵਾਰ ਕਰਿਆ ਕਰੋ ਕਰਿਆ ਕਰੋ ਹਮ ਪਰ ਜੋ ਨੇਚਰਲ ਚੀਜ਼ ਹੋ ਨੇਚਰਲ ਹੀ ਆ ਨਾ ਜੋ ਕਿ ਬਹੁਤ ਹੀ ਵਧੀਆ ਹੈ ਬਹੁਤ ਸਾਰੇ ਲੋਕ ਲਾਉਂਦੇ ਵੀ ਅੱਜ ਵੀ ਹੈ ਨਾ ਸਰੋਂ ਦਾ ਤੇਲ ਅਸੀਂ ਇੱਕ ਦੀ ਵਾਰ ਟ੍ਰਾਈ ਵੀ ਕੀਤਾ ਉਹ ਕਿਹੜਾ ਹੁੰਦਾ ਆਮਲੇ ਦਾ ਆਮਲੇ ਦਾ ਪਰ ਉਹਨਾਂ ਸਾਨੂੰ ਪੈਂਦਾ ਨਾ ਨਹੀਂ ਅਸਲੀ ਕੀਤਾ ਮੈਂ ਕੀਤਾ ਤੂੰ ਕੀਤਾ ਹੁਣ ਇਹ ਤਾਂ ਪਿਛੇ ਜਿਹੇ ਨਾਈਲ ਤੇਰੀ ਵਲਾਸ ਦੀ ਹਾਂਜੀ ਇਹ ਤੇ ਕੀ ਕੜਾ ਲਾਉਣਾ ਮੈਂ ਟਰਾਈ ਕੀਤਾ ਸੀਗਾ ਇਹ ਤੇ ਕੀ ਕੜਾ ਲਾਉਣਾ ਸਰੋਂ ਦਾ ਹੀ ਲਾਉਂਗੀ ਉਹ ਤਾਂ ਮੈਂ ਜਸਟ ਵੈਸੀ ਟਰਾਈ ਕੀਤਾ ਸੀ ਠੀਕ ਹਾਂ ਨੇ ਸਰੋਂ ਦਾ ਤੇ ਲਾਉਗੀ ਤੇ ਹਾਰਮੋਨ ਮੈਨੂੰ ਫੁੱਲ ਮ사ਜ ਫੀਲਿੰਗ ਮਜ਼ੇਦਾਰ ਦੇਊਗੀ ਗਾਈਸ ਆਜਾ ਜਗਾ ਸੰਡੇ ਤੇ ਤੁਹਾਡੇ ਜਿਦਾਂ ਤੁਹਾਨੂੰ ਪਤਾ ਹੀ ਹੈ ਅਸੀਂ ਸ਼ਾਮ ਨੂੰ ਤੂ ਬੱਤੀ ਕਰਦੇ ਹੁੰਦੇ ਆ ਤੇ ਪਾਪਾ ਕਹਿੰਦੇ ਸੀ ਉਹਨਾਂ ਜੋਤ ਲਈ ਚੱਲਦੀ ਨਹੀਂ ਭਈ ਉਹਨਾਂ ਹਜੇ ਗਾਈਸ ਮੇਰਾ ਠੰਡਾ ਹੋ ਚੁੱਕਿਆ ਹੈ ਇਸ ਲਈ ਕਿ ਪਿੜਲੇ ਨਹੀਂ ਹੁੰਦਾ ਜਦੋਂ ਇਹਦਾ ਘੇ ਪਿੜਲ ਗੋਦੇ ਪਾਪਾ ਤੇ ਤੇਜ਼ ਹੋ ਜਾਂਦੀ ਉਹ ਚੱਲ ਪੈਣੀ ਤੇ ਹੁਣ ਪਾਪਾ ਦੂ ਬੱਤੀ ਕਰਨ ਲੱਗੇ ਆ धूप पति गल असाद च काफी टाइम बाद लेंदा है ਉਹ ਫਿਰ ਟਾਈਮ ਪਾ ਲੈਂਦੇ ਹਾਂ ਲੱਡੂ ਤੇ ਤੋਂ ਵੀ ਤਰੀਸ ਤੇ ਚੱਲਦਾ ਪਿਆ ਉਹਦੀ ਠੂਣ ਨਹੀਂ ਜਾਂਦੀ ਤੇ ਤਾਜੀ ਲੱਡੂ ਆ ਨਾ ਮਮਾ ਅਸੀਂ ਮੈਨੂੰ ਗਾਇਸ ਜਦ ਤਾਜ਼ੇ ਬਣਦੇ ਹੁੰਦੇ ਮਗਾਰੇ ਹੁੰਨੇ ਨਹੀਂ ਤੇ ਫਿਰ ਥੋੜੇ ਮਤਲਬ ਵਧੀਆ ਜੇ ਨਾ ਦੇ ਤਾਜ਼ੇ ਨਾ ਹੋਣ ਤੇ ਹੁਣ ਅਸੀਂ ਸਾਰੇ ਪ੍ਰਸ਼ਾਦ ਖਾ ਲੈਨੇ ਗਾਇਸ ਹੁਣ ਹੋ ਚੁੱਕਿਆ ਰਾਤ ਤੇ ਅਸੀਂ ਪ੍ਰਸ਼ਾਦ ਖਾ ਲਿਆ ਸੀ ਤੇ ਪ੍ਰਸ਼ਾਦ ਟੇਸਟੀ ਸੀਗਾ ਨਾ ਕਾਫੀ ਟਾਈਮ ਖਾਦਣਾ ਨਾ ਮਨਾ ਪ੍ਰਸ਼ਾਦ ਬੜੀਆ ਸੀਗਾ ਟੇਸਟੀ ਸੀਗਾ ਤੇ ਮਮਾ ਵੀ ਹੁਣ ਉੱਤੇ ਚਲੇ ਗਿਆ ਕਿਉਂਕਿ 10:30 ਹੋ ਚੁੱਕਿਆ ਤੇ ਮਮਾ ਨੇ ਜਾਣ ਤਾਂ ਹੈ ਗਿਆ ਰੈਸਟ ਵੀ ਕਰਨਾ ਜੀ ਤੇ ਸੋਹਣ ਦੇ ਵੀ ਜਾਣਾ ਦਾ ਸਵੇਟੂ ਮम्मा ਨੇ ਨਹੀਂ ਮੈਂ ਇਹਨੇ ਸਮਝਿਆ ਮम्मा ਨੇ ਮੈ ਜਾਣਾ ਤੇ ਮੋਨਾ ਵਲੌਗ ਵਗੈਰਾ ਦੇਖਦੀ ਪਈ ਬਿਕੋਸ ਦੇਖ ਰਾਜ ਓਏ ਹੋਏ ਇਸ ਵੀਰ ਗੋਦ ਦੇਖ ਫੀਕਾ ਠੀਕਾ ਠੀਕਾ ਲੱਗੇ ਪਤਾ ਲੱਗੇ ਪਤਾ ਤੇ ਸਵੇਰੇ ਨੇ ਦੇਖ ਲੈ ਸੀਗਾ ਤੇ ਚਲੋ ਕੋਈ ਨਹੀਂ ਐਸੇ ਵੀ ਘੜ ਘੜ ਕੇ ਦੇਖਦੀ ਹੁੰਦੀ ਆ ਮਲੇ ਨਾ ਇੱਕਦਈ ਨਹੀਂ ਲਾ ਲਏ ਤੇ ਬਸ ਐਂਡ ਤੱਕ ਦੇਖਣਾ ਘੜ ਘੜ ਕੇ ਦੇ ਦਿੰਦੀ ਆ ਤੇ ਠੀਕ ਮम्मा ਵੀ ਤੇ ਚਲ ਗਏ ਪਾਪਾ ਤਾਂ ਪਹਿਲੇ ਹੀ ਤੇ ਚਲ ਗਏ ਸੀ ਤੇ ਅੱਜ ਦੇ ਵਲੋਗ ਨੂੰ ਪੈਨੇ ਰੱਖਦੇ ਹਾਂ ਉਮੀਦ ਕਰਦਾ ਹਾਂ ਵਲੋਗ ਪਸੰਦ ਆਇਆ ਹੋਗਾ ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਮਿਲਦੇ ਆ ਬੰਨ ਵਲੋਗ ਚ ਬਾਏ